ਨਹੀਂ, ਨਹੀਂ, ਉਹ ਕਹੂਗਾ, ਹੈ, ਹੈ ਗੁਰਨਾਮਪੁਰੇ। ਫੇਰ ਨਹੀਂ।
ਮੈਂ ਤਾਂ ਬੈਠਾ ਹੀ ਹਾਂ, ਮੈਂ ਤਾਂ ਬੈਠਾ ਹੀ ਹਾਂ ਜਦੋਂ ਕੜਾਹ ਬਣਾਉਂਦੇ।
ਪਤਾ ਨਹੀਂ, ਦੇਖੋ, ਮੈਨੂੰ ਨਹੀਂ ਪਤਾ।
ਉਹ ਤੇਰੀ ਤਾਂ ਕਾਟੋ ਫੁੱਲਾਂ ਤੇ ਖੇਲਦੀ ਆ, ਹਫ਼ਤਾ ਹੋ ਗਿਆ ਵਿਆਹ ਛਕਦੇ ਨੂੰ।
ਉਹ ਤੂੰ ਵੀ ਆ ਜਾਂਦਾ, ਤੇਰੇ ਤਾਂ ਚਾਚੇ ਦਾ ਘਰ ਹੈ।
ਉਹ ਆ ਤਾਂ ਜਾਂਦਾ, ਪਰ ਮੇਰੇ ਵਾਲੀ ਬੁੜੀ ਤੇ ਨਹੀਂ ਕੋਈ ਨੱਕ ਹੇਠ ਆਉਂਦਾ।
ਓ ਯਾਰ, ਐਂ ਕਰ, ਲਾ ਪੈਗ ਲਾ ਤੂੰ। ਇਹ ਚੱਕ, ਚੱਕ ਦੇ, ਚੱਕ ਦੇ। ਹਾਂ। ਆ ਸੁੱਖੇ ਨੂੰ ਲਾਈਏ ਫਿਰ ਇੱਕ ਹਾੜਾ ਜਾ।
ਲਾਓ ਜੀ।
ਇਹ
ਤੁਹਾਡੇ ਵਾਲੀ ਤਾਂ ਫਿਰ ਗਈ, ਤੁਹਾਡੇ ਵਾਲੀ ਤਾਂ ਘੁੰਮ ਗਈ ਫਿਰਕੀ। ਮੈਂ ਪਹਿਲਾਂ ਪੀਤੀ ਹੈ ਕਦੇ?
ਉਹ ਜੇ ਨਹੀਂ ਪੀਤੀ ਤਾਂ ਹੀ ਤਾਂ ਕਹਿੰਦੇ ਆ, ਅੱਜ ਪੀ।
ਉਹ ਨਹੀਂ, ਨਹੀਂ ਯਾਰ।
ਓਏ, ਸ਼ਕਤੀ ਵਾਟਰ ਹੈ।
ਹੋਰ ਕੀ, ਉਹ ਥਕਾਵਟ ਕਿਲਰ ਹੈ, ਥਕਾਵਟ ਕਿਲਰ।
ਦੋ ਦੋ ਪੈਗ ਲਾਓ, ਥਕਾਵਟ ਦੂਰ ਭਜਾਓ।
ਉਹ ਰਹਿਣ ਦੋ ਪਤੰਦਰੋ, ਮੈਨੂੰ ਕੋਈ ਥਕਾਵਟ ਥਕੂਵਟ ਨਹੀਂ।
ਉਹ ਜੇ ਨਹੀਂ ਹੈ ਤਾਂ ਹੋ ਜੂ।
ਹੋ ਜੂ ਕੀ ਮਤਲਬ?
ਉਹ ਦੱਸਦੇ ਆ ਮਤਲਬ, ਪਹਿਲੇ ਇੱਕ ਹਾੜਾ ਲੰਡੂ ਜਿਹੇ ਤੋਂ ਲਾ।
ਚੱਕ ਦੇ, ਚੱਕ ਦੇ।
ਓਏ, ਇੰਨੀ ਕੌੜੀ?
ਦਾਰੂ ਕੌੜੀ ਓ ਹੁੰਦੀ ਹੈ। ਲੈ ਵੀ ਜਾ ਲਿਆ, ਜਾ ਤੂੰ।
ਤੇ ਆ ਜਾ।
ਮੈਂ ਜ਼ੋਰ ਨਹੀਂ ਬੋਲਿਆ।
ਓਏ ਬੇਟੇ।
ਤੱਤੇ ਪਾਣੀ ਨਾਲ ਕਰ ਲਈ ਫੁੱਕਦੇ।
ਯਾਦ ਹੈ। ਮੈਂ ਤਾਂ ਹਨੇਰੇ 'ਚ ਹੀ ਰਿਹਾ ਹੁਣ ਤੱਕ।
ਇੱਕ ਹੋਰ ਲਾ ਪੈਗ।
ਚੱਕ ਦੇ, ਚੱਕ ਦੇ, ਚੱਕ ਦੇ। ਲਾ, ਖਿੱਚ ਦੇ ਯਾਰ, ਖਿੱਚ ਦੇ।
ਉਹ ਇਹਦਾ ਜਿੰਦਰ ਸਿਆਂ, ਇਹਦਾ ਹੋ ਗਿਆ ਪਰੌਂਠਿਆਂ ਵਾਲਾ। ਹੁਣ ਪੱਕਣਗੇ ਪਰੌਂਠੇ, ਲੱਗਣਗੇ ਤੜਕੇ।
ਯਾਰ, ਨਾਰ ਨਵੇਲੀ।
ਉਰੇ ਆ ਪਿੱਤਿਆ।
ਓਏ ਕਿੰਨਾ ਓਏ, ਨਾ ਚਾਚਾ ਨਾ ਤਾਇਆ। ਮੇਰਾ ਨਾਂ ਸਰਦਾਰ ਹਰਪ੍ਰੀਤ ਸਿੰਘ ਸ਼ੇਰਗਿੱਲ ਉਰਫ ਪਿੱਤਾ ਹੈ।
ਸਰਦਾਰ ਹਰਪ੍ਰੀਤ ਸਿੰਘ ਸ਼ੇਰਗਿੱਲ ਉਰਫ ਪਿੱਤਾ ਜੀ।
ਆਏ, ਕੀ ਆ?
ਉਰੇ ਆ ਓਏ, ਜਾ ਅੰਦਰੋਂ ਤੁਰਤ ਪਲਾਓ ਲੈ ਕੇ ਆ।
ਸਾਲਾ।
ਉਹ ਕੀ ਹੁੰਦਾ?
ਸਾਲਾ ਹੋਇਆ ਤੁਰਤ ਪਲਾਓ ਦਾ। ਜਾ ਪੁੱਤ, ਅੰਦਰੋਂ ਲੂਣ ਮਿਰਚ ਲੈ ਕੇ ਆ।
ਲੈ, ਇੱਕ ਹੋਰ ਖਿੱਚ ਜਾ ਲੈ ਲੰਡੂ ਜਿਹਾ। ਹਾਂ।
ਉਹ ਖੜ ਜਾ, ਉਹ।
ਓਏ, ਤੂੰ ਕੀ ਭਾਲਦਾ ਓਏ?
ਐਵੇਂ ਕਿਵੇਂ, ਆਪਾਂ ਕਿਵੇਂ ਖੜੇ ਆਂ?
ਬੇਟੇ, ਬੋਲ
ਖੜੇ ਆ ਸ਼ੇਰਗਿੱਲ ਸਾਹਿਬ।
ਐਵੇਂ।
ਓਏ, ਭਾਲਦਾ ਇਹ ਵੀ।
ਉਹ ਥੋੜ੍ਹੀ ਪਾਈਂ ਕਿਤੇ ਆਪਾਂ ਨੂੰ ਨਾ, ਥੋੜ੍ਹੀ ਪਾਈਂ ਕਿਤੇ ਆਪਾਂ ਨੂੰ ਨਾ ਘਟ ਜੇ।
ਵੀ ਨਹੀਂ ਮਿਲਣਾ ਕਿਤੇ।
ਯਾਰ, ਆਪਣੇ ਕਦ ਲੱਗਣਗੇ ਤੜਕੇ? ਕਦ ਪੱਕਣਗੇ ਪਰੌਂਠੇ?
ਉਹ ਤੇਰਾ ਤਾਂ ਪਤਾ ਨਹੀਂ ਬਈ, ਮੈਂ ਤਾਂ ਹੋ ਜੂ ਤੀਵੀਂ ਵਾਲਾ।
ਰੋਣ ਨਹੀਂ ਹੈ।
ਬਾਈ ਜੇ ਮਰਨਾ ਹੀ ਤਾਂ ਜਾਂਦਾ ਜਾਂਦਾ।
ओए चुप, चुप। पहले ये बताओ, कूटना किसको है?
भाई, कूटना नहीं है किसी को भी।
ये बताओ, मारना किसको है?
फिर ਦੱਸੋ, फिर ਦੱਸੋ मुझको, किसको मारना है?
ਬੈਠੋ। ਕੋਈ ਡਾਇਲੌਗ ਨਹੀਂ, ਕੋਈ ਮਿਊਜ਼ਿਕ ਨਹੀਂ, ਅੱਗੇ ਸਿੱਧਾ ਚਲੋ ਫਟਾਫਟ, ਮਿੰਟ, ਅੱਧਾ ਮਿੰਟ।
ਸੁਣਾ।
ਆ ਗਈ ਮੇਰੀ ਓ ਨਿਰੀ ਪੁਰੀ, ਓ ਨਿਰੀ ਪੁਰੀ, ਓ ਨਿਰੀ ਪੁਰੀ ਨਰਗਿਸ ਲੱਗਦੀ ਏ।
ਓ ਚੁੱਪ ਕਰ ਉੱਲੂ ਦਿਆ ਪੱਠਿਆ, ਬਸੱਟ ਸਾਡੇ, ਬਸੱਟ ਸਾਡੇ ਦਿਲ ਤੇ ਲੱਗਦੀ ਐ।
ਵਹੁਟੀ ਆ ਗਈ ਮੇਰੀ, ਓ ਨਿਰੀ ਪੁਰੀ, ਓ ਨਿਰੀ ਪੁਰੀ, ਓ ਨਿਰੀ ਪੁਰੀ ਜੂਹੀ ਦੀਕਸ਼ਿਤ ਲੱਗਦੀ ਏ।
ਜੂਹੀ ਦੀਕਸ਼ਿਤ? ਆਹ ਸਾਲੀ ਕਿਹੜੀ ਆ ਗਈ ਜੂਹੀ ਦੀਕਸ਼ਿਤ?
ਉਹ ਜੂਹੀ ਚਾਵਲਾ ਸੁਣੀ ਆ ਬਾਈ।
ਮਾਧੁਰੀ ਦੀਕਸ਼ਿਤ ਸੁਣੀ ਐ।
ਇਹ ਨਵੀਂ ਓ ਆ ਗਈ ਕੋਈ।
ਸਾਲੀ ਜੂਹੀ ਦੀਕਸ਼ਿਤ।
ਓਏ ਪਤੰਦਰੋ।
ਕੀ ਹੋ ਗਿਆ? ਮੁੜ ਗਿਆ।
ਓ ਦੋਹਾਂ ਵਰਗੀ ਲੱਗਦੀ ਏ।
ਓ ਤੈਨੂੰ ਕਿਵੇਂ ਪਤਾ ਵੀ ਦੋਹਾਂ ਵਰਗੀ ਐ?
ਓ ਮੂੰਹ ਤਾਂ ਵੇਖ ਹੀ ਲਿਆ ਸੀ। ਹੁਣ ਤੁਸੀਂ ਪਹਿਲੇ ਹੀ ਦਿਨ ਡੱਫ ਕੇ ਆ ਗਿਆ। ਪਤਾ ਨਹੀਂ ਕਿਹੜੇ ਸ਼ਰਾਬੀ ਕਬਾਬੀ ਨਾਲ ਵਾਹ ਪੈ ਗਿਆ।
ਉਹ ਪਹਿਲਾ ਦਿਨ ਨਹੀਂ ਬਾਈ, ਪਹਿਲੀ ਰਾਤ।
ਓਏ।
ਪਰ ਜਿੰਨਾ ਮੋਹ ਕਰਦਾ ਹੈ ਨਾ ਸੁੱਖਾ ਸਾਡੇ ਨਾਲ, ਇੰਨਾ ਤਾਂ ਢਿੱਡੋਂ ਜੰਮਿਆ ਵੀ ਨਹੀਂ ਕਰਦਾ।
ਸਾਰੇ ਵਿਆਹ 'ਚ ਨੱਕ ਬੁੱਲ੍ਹ ਮਾਰਦੀ।
ਓਏ, ਇਹੋ ਜਿਹੀ ਤੀਵੀਂ ਦਾ ਕੀ ਹੈ? ਉਹ ਅਸੀਂ ਤਾਂ ਸਾਰੇ ਸ਼ਰੀਕੇ ਦੇ ਤਰਲੇ ਕਰ ਲਏ, ਸਾਰੀਆਂ ਰਿਸ਼ਤੇਦਾਰੀਆਂ ਗਾਹਤੀਆਂ, ਵੀ ਸਾਡੀ ਝੋਲੀ 'ਚ ਵੀ ਇੱਕ ਜੀਅ ਪਾ ਦਿਓ, ਪਰ ਸਾਡੀ ਕਿਸੇ ਨੇ ਸੁਣੀ? ਕਿਸੇ ਨੇ ਕੰਨ ਹੀ ਨਹੀਂ ਧਰੇ।
ਉਹੀ ਤਾਂ ਗੱਲ ਹੈ। ਤੇ ਜਦੋਂ ਅਸੀਂ ਆਪਣਾ ਬੰਦੋਬਸਤ ਆਪ ਕਰ ਲਿਆ, ਫਿਰ ਸਾਰਿਆਂ ਨੂੰ ਸੱਪ ਸੁੰਘ ਗਿਆ। ਤੇ ਆਹ ਭੜੈਲੋ, ਆਹ ਤਾਂ ਗਿੱਠ ਗਿੱਠ ਬੁੜਕੇ, ਆਖੇ ਆਪਦੀ ਜਾਤ ਚੋਂ ਕਿਉਂ ਨਹੀਂ ਲਿਆ ਕੋਈ ਜਵਾਕ।
ਓ ਤੂੰ ਘਬਰਾ ਨਾ, ਚਿੰਤਾ ਨਾ ਕਰ। ਉਹ ਤਾਂ ਗੁਰਨਾਮ ਕਰੇ, ਆਪਣੇ ਵਿਹੜੇ ਵੀ ਲਹਿਰਾਂ ਬਹਿਰਾਂ ਲੱਗਣਗੀਆਂ। ਪਰ ਤੇਰੇ ਤੋਂ ਤਾਂ ਜਵਾਕ ਸਾਂਭੇ ਨਹੀਂ ਜਾਣੇ। ਇੱਕ ਨੇ ਬੇਬੇ ਬੇਬੇ ਕਹਿ ਕੇ ਕੁੱਛੜ ਚੜ੍ਹਨਾ ਤਾਂ ਦੂਏ ਨੇ ਚੁੰਨੀ ਖਿੱਚਣੀ ਹੈ।
ਤੇ ਤੀਏ ਨੇ ਤੇਰੀ ਦਾੜ੍ਹੀ ਪੱਟਣੀ ਹੈ।
ਮਿਊਜ਼ਿਕ।
ਓਏ ਮੇਰੇ ਚਾਵੇ। ਜਰਾ ਫੜੀਂ, ਤੇਰੇ ਕੋਲ ਆਉਣ ਨੂੰ ਕਰਦਾ ਹੈ।
ਲੈ, ਆ ਜਾ ਮੇਰਾ ਪੁੱਤ। ਇਹ ਤਾਂ ਮੇਰਾ ਸ਼ੇਰ ਬੱਬਰ ਹੈ, ਸ਼ੇਰ ਬੱਬਰ। ਓ ਨਾ, ਓਏ, ਓਏ, ਓਏ ਸ਼ਰਾਰਤੀ, ਓਏ ਨਾ, ਓਏ ਨਹੀਂ, ਓ ਨਾ।
ਕੀ ਹੋ ਗਿਆ? ਦੋ ਘੜੀ ਜਵਾਕ ਨੂੰ ਨਹੀਂ ਸਾਂਭਿਆ ਜਾਂਦਾ।
ਉਹ ਕੁਛ ਨਹੀਂ, ਕੁਛ ਨਹੀਂ।
ਆਵਾਜ਼ ਠੀਕ ਆ ਜੀ, ਆਵਾਜ਼ ਠੀਕ ਆ ਜੀ।
ਵੇ ਬੜੈਲੋ।
ਕਹਿੰਦੇ ਪੈਸੇ ਆ, ਰੱਖੋ, ਰੱਖੋ।
ਪੌਣੇ ਪੈਸੇ ਲੈਣੇ ਜੇ ਬਾਜ।
ਰੱਖ ਲੈ, ਕੋਈ ਗੱਲ ਨਹੀਂ।
Fade out.
ਆਹੋ, ਆ ਜਾ, ਆ ਜਾ। ਬਹੂ ਪਹਿਲੀ ਵਾਰ ਚੌਂਕੇ ਜਾ ਰਿਹਾ ਹੈ। ਅੱਛਾ। ਤੇ ਸੁੱਖਾ ਆਪ ਕਿੱਥੇ ਰਹਿ ਗਿਆ?
ਉਹ ਗਿੰਦਰ ਨਾਲ ਵੀ ਜੈਲੇ ਕੰਨੀ ਗਏ ਹੋਣੇ ਦੋਹੇ।
ਫਿਰ ਧੂਣੇ ਤਿੰਨੇ। ਰਾਤ ਉਹਨਾਂ ਨੇ ਸੁੱਖੇ ਨੂੰ ਦਾਰੂ ਪਿਲਾਤੀ।
ਸੁੱਖੇ ਨੂੰ?
ਤੇ ਹੋਰ?
ਉਹ ਤਾਂ ਪੀਤੀ ਨਹੀਂ ਕਦੇ।
ਰਾਤ ਤਾਂ ਨਵਾਬ ਬਣਿਆ ਹੋਇਆ ਸੀ। ਤੇ ਹੋਰ?
ਭਾਬੀ, ਅੱਜ ਤੂੰ ਸਵੇਰੇ ਸਵੇਰ ਕਿਵੇਂ?
ਤੁਸੀਂ ਨਾ ਮਾੜਾ, ਤੁਸੀਂ ਇੱਧਰ ਨੂੰ ਜਗ੍ਹਾ ਦਿਓ। ਹਾਂ, ਤੁਸੀਂ ਨਾ ਇੱਧਰ ਬੈਠੋ, ਇੱਧਰ।
ਗੋਡੇ ਗੋਡੇ ਦਿਨ ਚੜ੍ਹ ਗਿਆ।
ਬੈਠੋ, ਬੈਠੋ, ਬਹਿ ਜਾ।
ਆ ਜਾ ਜੀਤੋ, ਬਹਿ ਜਾ।
ਬਹਿ ਜਾ।
ਹਾਂ।
ਇੱਥੇ ਕਰਾਂ ਜੀ ਭਾਬੀ।
ਹਾਂ।
ਭਾਬੀ, ਅੱਜ ਤੂੰ ਕਿਵੇਂ ਸਵੇਰੇ ਸਵੇਰ?
ਲੈ ਕਰ ਲੋ ਗੱਲ, ਗੋਡੇ ਗੋਡੇ ਦਿਨ ਚੜ੍ਹ ਗਿਆ, ਇਹਦੇ ਪਤਾ ਤੇ ਤੜਕਾ ਹੀ ਹੈ।
ਸੁੱਖਾ ਨਹੀਂ ਦੀਂਹਦਾ, ਸੁੱਖਾ ਨਹੀਂ ਆਇਆ?
ਉਹ ਇਕੱਠੀ ਹੈ ਤਿਕੜੀ, ਆਉਂਦੇ ਹੀ ਆਉਣਗੇ।
ਸੁੱਖਾ ਉਹ ਬਾਕੀ ਬਾਅਦ ਚ ਆਉਣਗੇ, ਬਾਕੀ ਬਾਅਦ ਚ ਆਉਣਗੇ, ਤੁਸੀਂ ਫਿਰ ਇਕੱਲੇ ਆਓਗੇ। ਯਾਦ ਰੱਖਿਓ ਗੱਲ ਨੂੰ। ਆ ਗਏ, ਹੁਣ ਤੁਸੀਂ ਆਓ ਮਗਰ, ਥੋੜ੍ਹੇ 2 ਮਿੰਟ ਬਾਅਦ ਆਏ, ਬੈਠੋ, ਦੇਖੋ। ਇਹ ਲੋਕੀ ਨੇ ਨਾ, ਲੋਕਾਂ ਦੇ ਵੀ ਸਾਰੇ ਪੰਗਾ ਪਾ ਕੇ ਮਿਲ ਜਾਣਗੇ।
ਮੈਂ ਕਹਦਾ।
ਸਾਰੇ ਤੇ ਮੇਰੇ ਹੱਥ 'ਚ ਹੋਏਗੀ ਪਲੇਟ।
ਤੁਸੀਂ ਕਰੋ, ਕਰੋ।
ਨਾ ਨਾ ਧੀਏ, ਨਾ ਨਹੀਂ ਕਰੀਦੀ, ਸ਼ਗਨ ਹੈ, ਲੈ ਲੈ।
ਤੁਸੀਂ ਨਾ, ਤੁਸੀਂ ਕਵਰ, ਤੁਸੀਂ ਥੋੜਾ ਐਕਸ਼ਨ ਬਿਲਕੁਲ ਦਿਖ ਰਿਹਾ। ਤੁਸੀਂ ਸੁਣੋ ਮੇਰੀ ਗੱਲ, ਤੁਸੀਂ ਉਹਨੂੰ ਦਿਖ ਰਿਹਾ, ਤੁਸੀਂ ਦੇਖਣਾ ਜਿਵੇਂ ਮੰਨ ਲਓ ਇਹ ਹੈ ਸੁੱਖਿਆ ਹੈ, ਤੁਸੀਂ ਇਹਦੇ ਮੂਹਰੇ ਖੜਨਾ ਹੈ। ਆ ਐ ਕਰ, ਆ ਐ ਕਰ।
ਜੀ ਜੀ।